ਜੇਤਾ ਸਮੁੰਦ ਸਾਗਰ ਨੀਰ ਉਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਪੀਤਰ ਬੱਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੋ, ਸੁਖ ਹੋਵੇ ਦਿਨ ਰਾਤੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। ਸੋ ਸਾਧ ਸੰਗਤ ਜੀ, ਮਾਲਕ ਅਕਾਲ ਪੁਰਖ ਨੇ ਸਾਡੇ ਉੱਤੇ ਬਹੁਤ ਵੱਡੀ ਕਿਰਪਾ ਕੀਤੀ ਹੈ ਕਿ ਜਿਹੜਾ ਸਾਨੂੰ ਇਹ ਮਾਨਸ ਜਾਮਾ ਬਖਸ਼ਿਆ ਹੈ। ਮਹਾਰਾਜ ਸਮਝਾਉਂਦੇ ਨੇ ਕਿ ਤਨ ਦਾ ਤੇ ਮਨ ਦਾ ਅਲੱਗ-ਅਲੱਗ ਰੋਲ ਹੈ। ਤਨ ਨੂੰ ਘਰ ਦਾ, ਪਿੰਡ ਦਾ, ਸ਼ਹਿਰ ਦਾ ਨਾਂ ਦੇ ਕੇ ਇੱਕ ਸਾਈਡ ਕਰਤਾ, ਜਿਹੜਾ ਧਰਮ ਹੈ ਮਨ ਤੋਂ ਸ਼ੁਰੂ ਹੁੰਦਾ ਹੈ। ਹੁਣ ਜਿਹੜਾ ਧਰਮ ਹੈ ਉਹ ਮਨ ਤੋਂ ਸ਼ੁਰੂ ਹੁੰਦਾ ਹੈ ਤੇ ਜਿਹੜੀ ਧਰਮ ਦੀ ਯਾਤਰਾ ਹੈ ਉਹ ਮਨ ਨੇ ਕਰਨੀ ਹੈ, ਤਨ ਨੇ ਨਹੀਂ ਕਰਨੀ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਵੀ ਤੂੰ ਸੰਸਾਰ ਦੇ ਵਿੱਚ ਜੋ ਵੀ ਕਰਦਾ ਹੈ, ਚਾਹੇ ਤੂੰ ਦਾਨ ਕਰਦਾ ਹੈ, ਪੁੰਨ ਕਰਦਾ ਹੈ, ਚਾਹੇ ਤੂੰ ਸੇਵਾ ਕਰਦਾ ਹੈ, ਜੋ ਵੀ ਕਰਦਾ ਹੈ, ਪਰ ਕਹਿੰਦੇ ਜੇ ਤੇਰਾ ਮਨ ਹੀ ਮੈਲਾ ਹੈ ਤੇ ਜਿੰਨੀ ਵੀ ਤੇਰੀ ਸੇਵਾ ਕੀਤੀ ਹੋਈ ਹੈ ਉਹ ਸਭ ਨਿਹਫਲ ਚਲੇ ਜਾਂਦੀ ਹੈ। ਮਹਾਰਾਜ ਸਮਝਾਉਂਦੇ, ਮਨ ਮੈਲੇ ਤਨ ਮੈਲਾ। ਜਿਹੜਾ ਮਨ ਹੈ, ਜੇ ਇਹ ਮਨ ਹੀ ਮੈਲਾ ਹੈ, ਮਨ ਨੂੰ ਲੱਗੀ ਹੋਈ ਹੈ ਮੈਲ ਵਿਚਾਰਾਂ ਦੀ। ਤੇ ਮਹਾਰਾਜ ਸਮਝਾਉਂਦੇ, ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਬਿਰਲਾ ਬੁੱਝੇ ਕੋਈ।
ਹੁਣ ਜਿਹੜਾ ਮਨ ਹੈ, ਇਹ ਪ੍ਰਾਤਮ ਪਿੱਛੇ ਚਾਰ ਯੁੱਗ ਤੋਂ ਮਾਲਕ ਦੇ ਨਾਲੋਂ ਵਿਛੜਿਆ, ਬਾਰ-ਬਾਰ ਇਸ ਸੰਸਾਰ ਦੇ ਵਿੱਚ ਇਹ ਜਨਮ ਲਈ ਜਾਂਦਾ ਹੈ। ਕਦੀ ਔਰਤ ਦਾ ਰੂਪ ਧਾਰ ਕੇ ਆ ਜਾਂਦਾ ਹੈ, ਕਦੀ ਮਰਦ ਦਾ ਰੂਪ ਧਾਰ ਕੇ ਆ ਜਾਂਦਾ ਹੈ। ਇਹਦੀ ਮੌਤ ਨਹੀਂ ਹੁੰਦੀ ਮਨ ਦੀ, ਤਨ ਜਾਂਦਾ ਹੈ। ਹੁਣ ਜਿਹੜਾ ਮਨ ਹੈ, ਇਹ ਅਕਾਲ ਪੁਰਖ ਦਾ ਬੱਚਾ ਹੈ ਤੇ ਅਕਾਲ ਪੁਰਖ ਦੇ ਵਿੱਚੋਂ ਹੀ ਪ੍ਰਗਟ ਹੋਇਆ ਹੈ। ਹੁਣ ਆਪਾਂ ਇੱਥੇ ਸਤ ਸੰਗਤ ਵਿੱਚ ਆਏ ਹਾਂ। ਸਤ ਸੰਗਤ ਨੂੰ ਇੱਕ ਸਕੂਲ ਦਾ ਨਾਮ ਦਿੱਤਾ ਹੈ ਸਾਧ ਸੰਗਤ ਜੀ। ਇੱਥੇ ਆਣ ਕੇ ਅਸੀਂ ਹਰੀ ਦੇ ਗੁਣ ਸਿੱਖਣੇ ਨੇ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੁਣ ਸਾਡੇ ਤੇ ਮਾਲਕ ਦੇ ਵਿੱਚ ਜਿਹੜੀ ਰੁਕਾਵਟ ਬਣੀ ਹੋਈ ਹੈ, ਮਿਲਾਪ ਨਹੀਂ ਹੋ ਰਿਹਾ, ਉਹ ਕਿਹੜੀ ਰੁਕਾਵਟ ਹੈ? ਕਿਉਂਕਿ ਉਹ ਹੈ ਕੂੜ ਦੀ ਪਾਲ। ਹੁਣ ਜਿੰਨਾ ਚਿਰ ਉਹ ਕੂੜ ਦੀ ਪਾਲ ਟੁੱਟਦੀ ਨਹੀਂ, ਉਨਾ ਚਿਰ ਪਰਮਾਤਮਾ ਨਾਲ ਮਿਲਾਪ ਨਹੀਂ ਹੁੰਦਾ। ਤੇ ਸੰਸਾਰ ਦੇ ਵਿੱਚ ਆਉਣ ਦਾ ਕਾਰਨ ਕੀ ਹੈ? ਇਹੀ ਕਾਰਨ ਹੈ ਕਿ ਸੰਸਾਰ ਦੇ ਵਿੱਚ ਅਸੀਂ ਆਏ ਹਾਂ ਪਰਮਾਤਮਾ ਨੂੰ ਮਿਲਣ ਵਾਸਤੇ, ਜਿਹਨੂੰ ਮਹਾਰਾਜ ਸਮਝਾਉਂਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪੜ੍ਹਦੇ ਹੋ ਬਾਣੀ ਦੇ ਵਿੱਚ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਤੇਰੇ ਨਾਲ ਕੁਛ ਨਹੀਂ ਜਾਣਾ। ਰਾਤ ਨੂੰ ਸੌਂਦੇ ਆ, ਆਹ ਜਿਹੜੇ ਨੇਤਰ ਹੈ, ਇਹ ਨੇਤਰਾਂ ਨੂੰ gurbani ਨੇ ਅੰਧ ਕਿਹਾ। ਇਹ ਨੇਤਰ ਅੰਧ ਸੀ, ਸਤਿਗੁਰ ਮਿਲੀਏ ਦਿਵ ਦ੍ਰਿਸ਼ਟ ਹੋਏ। ਜਦੋਂ ਅੰਦਰ ਨੂੰ ਨੇਤਰ ਖੁੱਲ੍ਹਦੇ ਆ, ਉਹ ਨੇਤਰ ਕਿਹੜੇ ਨੇ? ਜਿਹੜੇ ਤੁਸੀਂ ਸੁਪਨੇ ਵਿੱਚ ਰਾਤ ਨੂੰ ਜਾਂਦੇ ਹੋ ਤੇ ਸੁਪਨੇ ਦੇ ਵਿੱਚ ਆਪਣਾ ਸਰੀਰ ਤੁਹਾਡਾ ਤੁਰਿਆ ਫਿਰਦਾ, ਕਿਸੇ ਦੇ ਨਾਲ ਵੀ ਮਿਲ ਜਾਂਦੇ ਹੋ। ਉਦੋਂ ਦੇਖ ਲਓ ਦਿਨ ਵੀ ਚੜ੍ਹਿਆ ਹੁੰਦਾ ਹੈ ਤੇ ਦੀਂਹਦਾ ਵੀ ਸਭ ਕੁਛ ਹੈ। ਉਹ ਨੇਤਰ ਅਸਲੀ ਹੈ ਆਪਣੇ। ਇਸ ਕਰਕੇ ਜਿਹੜਾ ਮਨ ਹੈ, ਇਹ ਹਮੇਸ਼ਾ ਸਾਡਾ ਨੌ ਦੁਆਰਿਆਂ ਰਾਹੀਂ ਬਾਹਰ ਤੁਰਿਆ ਫਿਰਦਾ, ਇਸ ਸੰਸਾਰ ਨੂੰ ਸੱਚ ਸਮਝਦਾ ਹੈ। ਪਰ ਜਿਹੜਾ ਪਰਮਾਤਮਾ ਹੈ, ਉਹ ਸਾਡੇ ਇਸ ਸਰੀਰ ਦੇ ਅੰਦਰ ਹੈ। ਹੁਣ ਪਰਮਾਤਮਾ ਕਿੱਥੇ ਹੈ? ਸਾਡੇ ਸਰੀਰ ਦੇ ਅੰਦਰ। ਹੁਣ ਪਰਮਾਤਮਾ ਨੇ ਮਿਲਣਾ ਕਿੱਥੋਂ ਹੈ? ਸਰੀਰ ਤੋਂ ਅੰਦਰੋਂ ਹੀ ਪ੍ਰਗਟ ਹੋਣਾ ਹੈ। ਇਹ ਨਹੀਂ ਕਿ ਪਰਮਾਤਮਾ ਕਿਤੇ ਬਾਹਰ ਹੈ ਜਾਂ ਕਿਤੇ ਜੰਗਲ ਜਾਂ ਕਿਤੇ ਰੱਖਣਾ ਵਿੱਚ, ਨਹੀਂ, ਤੁਹਾਡੇ ਸਰੀਰ ਦੇ ਅੰਦਰ ਪਰਮਾਤਮਾ, ਪਰਮਾਤਮਾ ਦਾ ਰੂਪ ਹੋ ਤੁਸੀਂ ਸਾਰੇ। ਪਰ ਜਿੰਨਾ ਚਿਰ ਅੰਤਰਮੁਖੀ ਹੁੰਦੇ ਨਹੀਂ, ਅੰਦਰ ਆਪਣੇ ਜਾਂਦੇ ਨਹੀਂ ਸਹਿਜ ਵਿੱਚ ਅੰਦਰਲੇ ਗੁਰਦੁਆਰੇ। ਹੁਣ ਅੰਦਰਲੇ ਗੁਰਦੁਆਰੇ ਦਾ ਸਾਧ ਸੰਗਤ ਜੀ ਆਪਾਂ ਨੂੰ ਪਤਾ ਹੀ ਨਹੀਂ। ਅਸੀਂ ਆਉਂਦੇ ਹਾਂ ਗੁਰਦੁਆਰੇ, ਮੱਥਾ ਟੇਕਦੇ ਹਾਂ, ਆਪਣਾ ਆਨੰਦ ਜਿਹਾ ਲੈਂਦੇ ਚਲੇ ਜਾਂਦੇ ਹਾਂ। ਅੰਦਰਲੇ ਗੁਰਦੁਆਰੇ ਦਾ ਭੇਤ ਹੀ ਨਹੀਂ ਵੀ ਸਾਡੇ ਅੰਦਰ ਵੀ ਕੋਈ ਗੁਰਦੁਆਰਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਕਿ ਜਿੰਨਾ ਚਿਰ ਤੁਸੀਂ ਸਹਿਜ ਵਿੱਚ ਨਹੀਂ ਜਾਂਦੇ, ਜਿੱਥੇ ਹਰੀ ਦੀ ਕਥਾ ਚੱਲਦੀ ਹੈ, ਜਿੱਥੇ ਮਾਲਕ ਕਥਾ ਕਰਦਾ ਹੈ, ਤੁਹਾਡੇ ਸਰੀਰ ਦੇ ਅੰਦਰ ਹੀ ਪਰਮਾਤਮਾ ਦੀ ਕਥਾ ਚੱਲਦੀ ਹੈ, ਜਿਹਨੂੰ gurbani ਗੁਰੂ ਵਿੱਚ ਮਹਾਰਾਜ ਸਮਝਾਉਂਦੇ, ਹਰ ਕੀ ਕਥਾ ਅਨਾਹਦ ਬਾਣੀ। ਅੰਦਰ ਬਾਣੀ ਅਨਹਦ ਚੱਲੀ ਜਾਂਦੀ, ਉਸ ਘਰ ਦੇ ਵਿੱਚ ਦਸਵੇਂ ਦੇ ਵਿੱਚ ਕਦੀ ਗਏ ਨਹੀਂ। ਪੜ੍ਹਿਆ ਤਾਂ ਜ਼ਰੂਰ ਹੈ, ਥਿਰ ਘਰ ਬੈਸੋ ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਪੜ੍ਹੀ ਜਾਂਦੇ ਆ ਪਰ ਗਏ ਨਹੀਂ। ਮਹਾਰਾਜ ਕਹਿੰਦੇ ਪੜ੍ਹਿਆ ਮੈਲ ਨਾ ਉਤਰੈ, ਪੜ੍ਹੀ ਜਾਓ। ਜਿੰਨਾ ਚਿਰ ਪੜ੍ਹ ਕੇ ਅਸੀਂ ਉਹਨੂੰ ਮੰਨ ਕੇ ਉੱਤੇ ਚੱਲਦੇ ਹੀ ਨਹੀਂ, ਓਨਾ ਚਿਰ ਮਨ ਨੇ ਉਹ ਯਾਤਰਾ ਨਹੀਂ ਅੰਦਰ ਚੱਲਣੀ ਸਾਡੇ ਮਨ ਦੀ। ਕਿਉਂਕਿ ਮਨ ਜਿਹੜਾ ਅਕਾਲ ਪੁਰਖ ਦਾ ਬੱਚਾ ਹੀ ਹੈ, ਮਨ ਹੀ ਚੋਰ ਹੈ। ਮਨ ਚੋਰਾਂ ਨਾਲ ਰਲ ਗਿਆ ਇਹਨੇ ਚੋਰ ਬਣ ਜਾਣਾ। ਮਨ ਨੇ ਸੰਗਤ, ਜੈਸੀ ਸੰਗਤ ਤੈਸੀ ਰੰਗਤ। ਜੇ ਇਹ ਮਨ ਜਿਹੜਾ ਹੈ ਜੇ ਗੁਰਮੁਖਾਂ ਦਾ ਸੰਗ ਕਰੂਗਾ, ਸਤ ਸੰਗਤ ਵਿੱਚ ਆਊਗਾ, ਮਾਲਕ ਵਾਲੇ ਪਾਸੇ ਨੂੰ ਤੁਰ ਪਊਗਾ। ਜੇ ਕੁਸੰਗੀਆਂ ਦਾ ਸੰਗ ਕਰੂਗਾ ਤੇ ਕੁਸੰਗੀਆਂ ਵਾਲੇ ਪਾਸੇ ਨੂੰ ਤੁਰ ਪਊਗਾ। ਪਰ ਮਨ ਨੂੰ ਜਿੱਤਣਾ ਹੈ, ਇਹ ਮਨ ਵੈਰੀ ਹੈ, ਇੱਕ ਮਿੰਟ ਦੇ ਵਿੱਚ ਪੂਰੇ ਵਰਲਡ ਦੀ ਯਾਤਰਾ ਕਰ ਦਿੰਦਾ। ਹੁਣ ਤੁਸੀਂ ਇੱਥੋਂ ਕਿਤੇ ਵੀ ਜਾਣਾ ਹੋਵੇ, ਸਟੇਸ਼ਨ ਦੇ ਵਿੱਚ ਤੁਸੀਂ ਕੋਈ ਗੱਡੀ ਮੋਟਰਸਾਈਕਲ ਤੇ ਜਾਓਗੇ, ਇਸ ਕੰਟਰੀ 'ਚੋਂ ਦੂਸਰੀ ਕੰਟਰੀ 'ਚ ਜਾਣਾ ਹੋਵੇ, ਜਹਾਜ਼ ਦੀ ਸਵਾਰੀ ਹੈ ਤੇ ਰੇਲਾਂ ਦੀ ਸਵਾਰੀ ਹੈ, ਅੱਖਾਂ ਬੰਦ ਕਰੋ, ਇੱਕ ਸੈਕਿੰਡ ਦੇ ਵਿੱਚ ਕੈਨੇਡਾ ਅਮਰੀਕਾ ਦੀ ਯਾਤਰਾ ਕਰ ਦਿੰਦਾ ਹੈ। ਸਭ ਤੋਂ ਜ਼ਿਆਦਾ ਰਫ਼ਤਾਰ ਕਿਹਦੀ ਹੈ? ਮਨ ਦੀ। ਹੁਣ ਤੁਸੀਂ ਸਾਰੇ ਜਾਣੇ ਕੌਣ ਹੋ? ਇੱਕ ਮਨ। ਪਰ ਸੌਣ ਤੋਂ ਬਾਅਦ ਕਿੱਥੇ ਜਾਂਦੇ ਹੋ? ਇਹ ਮਨ ਕਿੱਥੇ ਜਾਂਦਾ ਹੈ? ਸੌਣ ਲੱਗਿਆਂ ਸਾਡੀ gurbani ਗੁਰੂ ਦੇ ਵਿੱਚ ਛੋਟੀ ਮੌਤ ਦੱਸਿਆ ਹੈ, ਜਿਹੜਾ ਆਪਾਂ ਡੇਲੀ ਮਰਦੇ ਹਾਂ। ਇਹ ਮਨ ਸਵੇਰ ਨੂੰ ਐਸ ਨੇਤਰਾਂ ਤੇ ਬਹਿੰਦਾ ਹੈ ਆਣ ਕੇ, ਰਾਤ ਨੂੰ ਇਹ ਨੇਤਰਾਂ ਦੀ ਜੋਤ ਵੀ ਚਲੇ ਜਾਂਦੀ ਹੈ, ਸਰੀਰ ਤੇ ਬੈੱਡ ਤੇ ਇੱਕ ਲਾਸ਼ ਪਈ ਹੈ, ਪੌਣ ਚੱਲੀ ਜਾਂਦੀ ਅੰਦਰ, ਸਵਾਸ ਚੱਲੀ ਜਾ ਰਿਹਾ ਹੈ। ਹੁਣ ਆਪਾਂ ਤਾਂ ਦੋਸ਼ ਦਿੰਦੇ ਹਾਂ ਪਰਮਾਤਮਾ ਨੂੰ ਕਿ ਸਾਨੂੰ ਤੂੰ ਆਹ ਨਹੀਂ ਦਿੱਤਾ ਸੰਸਾਰ ਦੇ ਵਿੱਚ, ਸਾਨੂੰ ਤੂੰ ਆਹ ਨਹੀਂ ਦਿੱਤਾ, ਅਸੀਂ ਧੀ ਮੰਗਿਆ, ਪੁੱਤ ਮੰਗਿਆ, ਘਰ ਬਾਰ, ਦੌਲਤ, ਧਨ ਸਭ ਕੁਝ ਮੰਗਿਆ, ਤੂੰ ਸਾਨੂੰ ਨਹੀਂ ਦਿੱਤਾ। ਪਰਮਾਤਮਾ ਕਹਿੰਦਾ ਤੁਰਿਆ ਵੀ ਤੂੰ ਮੇਰੇ ਕਰਕੇ ਫਿਰਦਾ, ਸਵਾਸ ਵੀ ਤੈਨੂੰ ਮੈਂ ਦੇ ਰਿਹਾ। ਰਾਤ ਨੂੰ ਸੁੱਤੇ ਆ, ਕਿਸੇ ਦੀ ਹੈ ਸਾਡੇ ਵਿੱਚ, ਸਾਡੇ ਸਾਧ ਸੰਗਤ ਸਾਰੇ ਜਾਣੇ ਬੈਠੇ ਆ, ਕੋਈ ਹੈ ਵੀ ਸੁੱਤੇ ਪਏ ਦੁਬਾਰਾ ਆਪਣੇ ਸਰੀਰ 'ਚ ਆ ਜਾਵੇ, ਉਹ ਮਾਲਕ ਭੇਜਦਾ ਹੈ ਸਾਨੂੰ। ਇਸ ਕਰਕੇ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ, ਭਾਈ ਤੂੰ ਸੰਸਾਰ ਦੇ ਵਿੱਚ ਵੀ ਝੂਠ ਦੇ ਵਿੱਚ ਸੁੱਤਾ ਹੋਇਆ, ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਹੁਣ ਸਾਨੂੰ ਆਪਣੇ ਵਜੂਦ ਦਾ ਹੀ ਨਹੀਂ ਪਤਾ, ਆਏ ਕਿੱਥੋਂ ਆ ਸਾਨੂੰ ਕੁਝ ਪਤਾ ਨਹੀਂ, ਅੱਗੇ ਜਾਣਾ ਕਿੱਥੇ ਹੈ ਸਾਨੂੰ ਕੋਈ ਪਤਾ ਨਹੀਂ, ਸਵਾਸਾਂ ਦੀ ਕਿਰਿਆ ਕਦੋਂ ਖਤਮ ਹੋ ਜਾਣੀ ਸਾਨੂੰ ਕੋਈ ਪਤਾ ਹੀ ਨਹੀਂ। ਪਰ ਕਰੀਏ ਕੀ, ਸੰਸਾਰ ਨੂੰ ਸੱਚ ਮੰਨ ਲਿਆ, ਸੰਸਾਰ ਦੀਆਂ ਵਡਿਆਈਆਂ 'ਚ ਫਸੇ ਹਾਂ ਤੇ ਸੰਸਾਰ ਦੇ ਵਿੱਚ ਹੀ ਸਿਆਣੇ ਬਣੇ ਆ। ਤੇ ਮਹਾਰਾਜ ਸਮਝਾਉਂਦੇ, ਕਹੋ ਨਾਨਕ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ। ਸਾਰੇ ਸਿਆਣੇ ਆ, ਇੱਕ ਸਿਆਣਪ ਸੰਸਾਰ ਦੀ ਹੈ, ਇੱਕ ਸਿਆਣਪ ਨਿਰੰਕਾਰ ਦੀ ਹੈ, ਜਿਹੜੀ ਅੰਦਰੋਂ ਪ੍ਰਗਟ ਹੁੰਦੀ ਜਦੋਂ ਆਪਾਂ ਅੰਤਰਮੁਖੀ ਹੋ ਕੇ ਉਸ ਨਾਮ ਦੇ ਵਿੱਚ ਸਮਾਏ। ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ 'ਚ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਤੁਹਾਡੇ ਸਰੀਰ ਦੇ ਅੰਦਰ ਹੀ ਉਹ ਨਾਮ ਹੈ, ਤੁਹਾਡੇ ਸਰੀਰ ਦੇ ਅੰਦਰ ਹੀ ਮਾਲਕ ਹੈ, ਲੱਭੋ ਅੰਦਰ ਘਰ ਬਹਿ ਕੇ। ਹੁਣ ਇਹ ਤਾਂ ਹੈ ਨਹੀਂ ਵੀ ਹੁਣ ਅਸੀਂ ਗੁਰਦੁਆਰੇ ਦੋ ਘੰਟੇ ਲਾ ਲਏ ਆ ਤੇ ਮੁੜ ਕੇ ਜਾ ਕੇ ਮਨ ਦੀਆਂ ਉਡਾਰੀਆਂ ਵੱਜਣੀਆਂ, ਉੱਥੇ ਕਿਸੇ ਦੀ ਨਿੰਦਿਆ ਕਰਨ ਲੱਗ ਪਏ, ਉੱਥੇ ਕਿਸੇ ਦੀ ਚੁਗਲੀ ਕਰਨ ਲੱਗ ਪਏ, ਉਹ ਜਿੰਨਾ ਕੀਤਾ ਕਰਾਇਆ ਅੰਦਰੋਂ ਪੰਜ ਫੇਰ ਲੁੱਟ ਲੈਂਦੇ ਆ। ਕਿਉਂਕਿ ਮਹਾਰਾਜ ਸਮਝਾਉਂਦੇ, ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ, ਚਾਹੇ ਕੋਈ ਵੀ ਜੀਵ ਹੈ। ਹੁਣ ਜੇ ਅਸੀਂ ਇੱਥੇ ਸੰਗਤ ਵਿੱਚ ਆਏ ਹਾਂ, ਘਰੇ ਸਿਮਰਨ ਕੀਤਾ, ਬਾਣੀ ਪੜ੍ਹੀ ਹੈ, ਤੇ ਉਹਨੂੰ ਬਚਾ ਕੇ ਵੀ ਰੱਖਣਾ ਧਨ ਨੂੰ। ਜਿੱਦਾਂ ਪੈਸੇ ਕਮਾ ਲਏ ਆਪਾਂ ਦਵਾ ਦਵ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਹਾਂ ਕਿ ਬੈਂਕ ਦੇ ਵਿੱਚੋਂ ਕੋਈ ਕਢਾ ਨਾ ਸਕੇ, ਵੀ ਸਾਡੇ ਹੋਰ ਵੱਧ ਜਾਣ। ਇੱਦਾਂ ਨਾਮ ਦਾ ਧੰਨ ਆ, ਜੇ ਅਸੀਂ ਘੰਟਾ ਨਾਮ ਜਪਿਆ, ਬਾਣੀ ਪੜ੍ਹੀ ਹੈ, ਤੇ ਅਸੀਂ ਆਪਣੇ ਮੁਖ ਤੋਂ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਕਿਉਂਕਿ ਇਹ ਕਾਲ ਦੇ ਪੰਜ ਨੁਮਾਇੰਦੇ ਅੰਦਰ ਬੈਠੇ ਆ ਸਰੀਰ ਦੇ, ਇੱਕ ਮਿੰਟ ਵਿੱਚ ਜਿਹੜੇ ਲੁੱਟ ਲੈਂਦੇ ਨੇ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਮਨ ਹੈ, ਇਹ ਧਰਮ ਜਿਹੜਾ ਮਨ ਤੋਂ ਸ਼ੁਰੂ ਹੁੰਦਾ। ਤੇ ਮਹਾਰਾਜ ਸਮਝਾਉਂਦੇ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਤੇ ਅਗਲੀ ਪੰਕਤੀ ਇਸ ਮਹਾਰਾਜ ਸਮਝਾਉਂਦੇ, ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿੰਨਾ ਚਿਰ ਹੁਕਮ ਵਿੱਚ ਨਹੀਂ ਆਉਂਦੇ, ਓਨਾ ਚਿਰ ਤਾਂ ਗੱਲ ਹੀ ਨਹੀਂ ਬਣਨੀ। ਹੁਕਮ ਕੀ ਹੈ? ਜੋ ਹੁਆ ਹੋਵਤ ਸੋ ਜਾਣਿਓ, ਪ੍ਰਭ ਆਪਣੇ ਕਾ ਹੁਕਮ ਪਛਾਨਿਓ। ਜੇ ਦੁੱਖ ਆ ਗਿਆ ਤੇ ਇਹ ਸਮਝਣਾ ਕਿ ਮਾਲਕ ਦਾ ਹੁਕਮ ਹੈ, ਜੇ ਸੁੱਖ ਆ ਗਿਆ ਤੇ ਇਹ ਵੀ ਪਰਮਾਤਮਾ ਦਾ ਹੁਕਮ ਹੈ। ਦੁੱਖ ਤੇ ਸੁੱਖ ਤੋਂ ਉੱਪਰ ਉੱਠਣਾ ਆਪਾਂ। ਦੁੱਖ ਸੁੱਖ ਦੋਇ ਤਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਮਨੁੱਖ ਨੂੰ ਪਹਿਨਾਏ ਜਾਂਦੇ ਆ ਦੁੱਖ ਦੇ ਤੇ ਸੁੱਖ ਦੇ ਕੱਪੜੇ। ਜ਼ਿੰਦਗੀ ਦੋ ਪੜਾਵਾਂ ਤੋਂ ਲੰਘਦੀ ਹੈ, ਦੁੱਖ ਵਿੱਚ ਸੁੱਖ ਵਿੱਚ, ਦੁੱਖ ਵਿੱਚ ਸੁੱਖ ਵਿੱਚ। ਪਰ ਇਹ ਤੋਂ ਉੱਪਰ ਉੱਠ ਜਾਓ। ਇਹ ਤੋਂ ਉੱਪਰ ਤਾਂ ਹੀ ਉੱਠਿਆ ਜਾ ਸਕਦਾ ਜੇ ਅਸੀਂ ਨਾਮ ਜਪਾਂਗੇ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਪੁੰਨ ਦਾਨ ਜਪ ਤਪ ਜੇਤੇ, ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਜਿਹੜਾ ਨਾਮ ਨਾਲ ਜੁੜ ਗਿਆ, ਉਹ ਸਮਝ ਲਓ ਵੀ ਇਸ ਸੰਸਾਰ ਤੋਂ ਜਿੱਤ ਗਿਆ। ਪਰ ਨਾਮ ਨਾਲ ਜੁੜਨਾ ਬਹੁਤ, ਸਾਧ ਸੰਗਤ ਜੀ, ਸਾਨੂੰ ਸਾਧ ਸੰਗਤ ਦੀ ਲੋੜ ਹੈ, ਸਾਨੂੰ ਗੁਰਮੁਖਾਂ ਦੀ ਲੋੜ ਹੈ, ਤੇ ਫਿਰ ਜਾ ਕੇ ਨਾਮ ਨਾਲ ਜੁੜਿਆ ਜਾਂਦਾ ਹੈ। ਨਹੀਂ ਤਾਂ ਨਾਮ ਅਸੀਂ ਵਿਸਾਰਿਆ। ਮਹਾਰਾਜ ਕਹਿੰਦੇ ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ, ਨਾਨਕ ਜਮ ਪਰ ਬੱਧੇ ਮਾਰੀਏ ਜਿਉ ਸੰਨੀ ਉੱਪਰ ਚੋਰ। ਪੁਰਾਤਨ ਸਮਿਆਂ ਦੇ ਵਿੱਚ ਘਰ ਲੁੱਟਦੇ ਹੁੰਦੇ ਸੀ ਤੇ ਉਹ ਸੰਨ੍ਹ ਲਾਉਂਦੇ ਹੁੰਦੇ ਸੀ ਘਰਾਂ ਨੂੰ, ਤੇ ਸੰਨ੍ਹ ਲਾਉਂਦੇ ਜਿੱਦਾਂ ਫੜਿਆ ਜਾਵੇ, ਚੋਰੀ ਕਰਦਾ ਫੜਿਆ ਜਾਵੇ, ਆਪਾਂ ਕਿੰਨਾ ਚੋਰ ਨੂੰ ਕੁੱਟਦੇ ਹਾਂ। ਹੁਣ ਨਾਮ ਤੋਂ ਬਿਨਾਂ ਸਾਰੇ ਆਪਾਂ ਚੋਰ ਹੀ ਹਾਂ ਇੱਥੇ।
ਇਸ ਕਰਕੇ ਸਾਧ ਸੰਗਤ ਜੀ, ਆਪਾਂ ਨਾਮ ਜਪਣਾ ਹੈ। ਜੇ ਆਪਾਂ ਨਾਮ ਨਹੀਂ ਜਪਦੇ ਤਾਂ ਫਿਰ ਤੇ ਤੁਸੀਂ ਜਾਣਦੇ ਹੀ ਹੋ ਕਿ ਜਿਹੜਾ ਜਾਮਾ ਹੈ ਇਹ ਬਹੁਤ ਕੀਮਤੀ ਮਿਲਿਆ ਹੈ, ਚੁਰਾਸੀ ਲੱਖ ਜੂਨ ਤੋਂ ਉੱਪਰ ਜਾਮਾ ਮਿਲਿਆ ਹੈ ਤੇ ਹੁਣ ਵਾਰੀ ਹੈ ਮਿਲਣ ਦੀ ਮਾਲਕ ਨੂੰ, ਤੇ ਇਹ ਜਾਮਾ ਖਰਾਬ ਨਾ ਕਰੀਏ। ਤੇ ਇਸ ਕਰਕੇ ਇਹ ਜਾਮੇ ਦੇ ਵਿੱਚ ਜਿਹੜੇ ਕਿਰਿਆ ਦੇ ਸਵਾਸ ਹੈ, ਚੌਵੀ ਹਜ਼ਾਰ ਸਵਾਸ ਹੈ ਰਾਤ ਔਰ ਦਿਨ ਦਾ। ਹੁਣ ਤੁਸੀਂ ਦੇਖੋ ਆਪਣੇ ਅੰਦਰ ਝਾਤੀ ਮਾਰ ਕੇ ਵੀ ਆਪਾਂ ਕਿੰਨੇ ਸਵਾਸ ਗੁਰੂ ਦੇ ਲੇਖੇ ਵਿੱਚ ਜਮ੍ਹਾਂ ਕਰਾਉਂਦੇ ਹਾਂ। ਸਵਾਸ ਆਇਆ, ਇੱਥੋਂ ਸਵਾਸ ਅੰਦਰ ਗਿਆ ਵਾਹੇ, ਸਵਾਸ ਬਾਹਰ ਆ ਗਿਆ ਗੁਰੂ। ਜਦੋਂ ਅੰਦਰ ਪਾਉਣ ਗਈ, ਅੰਦਰੋਂ ਬਾਹਰ ਆਈ, ਆਹ ਖਾਲੀ ਖਲਾ ਸਪੇਸ ਦੇ ਵਿੱਚ ਮਾਲਕ ਹੈ, ਇੱਥੇ ਪਰਮਾਤਮਾ ਹੈ, ਆਹ ਸੱਚਖੰਡ ਹੈ ਸਾਰਾ, ਇਹਦੇ ਵਿੱਚ ਹੀ ਪ੍ਰਕਾਸ਼ ਰੂਪ ਪਰਮਾਤਮਾ ਹੈ। ਪਰਮਾਤਮਾ ਕਿੰਨਾ ਦੂਰ ਹੈ? ਆਹ ਅੱਖਾਂ ਦੀਆਂ ਨੇਤਰਾਂ ਤੋਂ ਵੀ ਲਾਗੇ ਹੈ ਪਰਮਾਤਮਾ। ਬਾਬਾ ਰਵਿਦਾਸ ਜੀ ਦਾ ਸ਼ਬਦ ਹੈ gurbani ਗੁਰੂ ਵਿੱਚ, ਉਹ ਸਮਝਾਉਂਦੇ ਨੇ, ਕਹਿੰਦੇ ਕਹਿ ਰਵਿਦਾਸ ਹੱਥ ਪੈਰ ਨੇੜੇ ਸਹਿਜੇ ਹੋਈ ਸੋ ਹੋਈ। ਹੱਥਾਂ ਪੈਰਾਂ ਤੋਂ ਨੇੜੇ ਕੌਣ ਹੈ? ਪਰਮਾਤਮਾ। ਜੇ ਤੁਹਾਨੂੰ ਕੋਈ ਪੁੱਛੇ ਤੁਹਾਡੇ ਸਭ ਤੋਂ ਨੇੜੇ ਕੀ ਹੈ, ਤੁਸੀਂ ਇਹ ਕਹਿਣਾ ਕਿ ਪਰਮਾਤਮਾ। ਪਰ ਜਿੰਨਾ ਨੇੜੇ ਹੈ ਉਹ ਤੋਂ ਤਿੰਨ ਗੁਣਾ ਅਸੀਂ ਅੱਗੇ ਦੂਰ ਸਮਝਦੇ ਹਾਂ ਪਰ- ਪਰਮਾਤਮਾ ਨੂੰ। ਮਹਾਰਾਜ ਸਮਝਾਉਂਦੇ, ਜੋ ਠਾਕੁਰ ਸਦ ਸਦਾ ਹਜੂਰੇ ਤਾਂ ਕੋ ਅੰਧਾ ਜਾਣਤ ਦੂਰੇ। ਕਹਿੰਦੇ ਪਰਮਾਤਮਾ ਤਾਂ ਹੈ ਹੀ ਨਹੀਂ। ਹੁਣ ਪਰਮਾਤਮਾ ਸਾਡੀ ਸਟੇਜ 'ਤੇ ਆ ਕੇ ਸਾਡੇ ਕਾਰਜ ਕਰਦਾ ਹੈ, ਪਰ ਸਾਨੂੰ ਪਤਾ ਨਹੀਂ ਕਿਉਂਕਿ ਅਸੀਂ ਸੁੱਤੇ ਹਾਂ। ਕਈ ਵੇਲੇ ਕੀ ਹੁੰਦਾ ਕਿ ਸਾਡਾ ਦੁਸ਼ਮਣ ਹੀ ਹੁੰਦਾ ਹੈ, ਸਾਨੂੰ ਨਹੀਂ ਵੀ ਬੁਲਾਉਂਦਾ ਕੋਈ, ਸਾਡੇ 'ਤੇ ਕੋਈ ਮੁਸੀਬਤ ਆ ਜਾਂਦੀ, ਸਾਡਾ ਉਹੀ ਸਾਥ ਦੇ ਦਿੰਦਾ। ਅਸੀਂ ਕਹਿੰਦੇ ਯਾਰ ਇਹ ਤਾਂ ਸੋਚਿਆ ਵੀ ਨਹੀਂ ਸਾਥ ਦੇ ਜਾਊਗਾ, ਅੰਦਰੋਂ ਹੀ ਮਾਲਕ ਨੇ ਫੁਰਨਾ ਦਿੱਤਾ ਉਹਨੂੰ, ਭਾਈ ਇਹਦਾ ਕੰਮ ਕਰਦੇ ਆ, ਕਰ ਦੇਣਾ ਉਹਨੇ, ਕਿਉਂਕਿ ਸਾਰੇ ਉਹਦੇ ਬੱਚੇ ਆ, ਸਾਰੇ ਉਹਦੇ ਅੰਡਰ ਚੱਲਦੇ ਆ। ਇਸ ਕਰਕੇ ਚੌਵੀ ਘੰਟਿਆਂ ਦੇ ਵਿੱਚੋਂ ਪਰਮਾਤਮਾ ਕਿੰਨੀ ਵਾਰੀ ਸਟੇਜ 'ਤੇ ਆ ਕੇ ਸਾਡੇ ਕਾਰ ਸਵਾਰਦਾ, ਪਰ ਸਾਨੂੰ ਪਤਾ ਨਹੀਂ। ਅਸੀਂ ਬੰਦੇ ਦਾ ਧੰਨਵਾਦ ਕਰਦੇ ਹਾਂ, ਬੰਦੇ ਦੇ ਅੰਦਰ ਬੈਠਾ ਜਿਹੜਾ ਵਿਚਾਰ ਦੇ ਰਿਹਾ ਉਹ ਆਪ ਇਹ ਕਾਰਜ ਕਰਦਾ ਪਿਆ ਹੈ। ਪਰ ਜਦੋਂ ਮਨ ਜਾਗੇਗਾ ਫਿਰ ਇਹ ਕਿਰਿਆ ਕਰਨ ਦਾ ਪਤਾ ਲੱਗੇਗਾ। ਪਹਿਲਾਂ ਤਾਂ ਮੌਤ ਯਾਦ ਚੇਤੇ ਰੱਖਣੀ ਆ ਵੀ ਜਾਣਾ ਹੈ ਇੱਥੋਂ। ਕਬੀਰ ਸਾਹਿਬ ਜੀ ਸਿਵਿਆਂ ਦੇ ਕੋਲ ਦੀ ਲੰਘੇ, ਸਿਵਾ ਬਲਦਾ ਪਿਆ ਸੀ। ਸਿਵਾ ਦੇਖ ਕੇ ਕਹਿੰਦੇ ਕਹਿੰਦੇ ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਾਲ ਹੋਏਗੇ ਤੇਰੇ। ਪਤਾ ਹੈ ਵੀ ਰਹਿਣ ਵਾਲੇ ਤਾਂ ਹੈ ਨਹੀਂ ਅਸੀਂ ਇਸ ਦੇਸ਼ ਦੇ, ਜਾਣਾ ਹੈ ਤਾਂ ਫਿਰ ਇੱਥੇ ਹੁਣ ਦੋਸਤੀ ਕਿਹਦੇ ਨਾਲ, ਜਾਣਾ ਹੈ ਤਾਂ ਨਾਲ ਕੀ ਜਾਂਦਾ ਹੈ। ਬਹੁਤ ਸਾਰੇ ਆਪਾਂ ਜੀਵ ਸੁਣਦੇ ਹਾਂ, ਕਹਿੰਦੇ ਜੀ ਨਾਲ ਕੁਛ ਨਹੀਂ ਜਾਂਦਾ, ਜਾਂਦਾ ਨਾਲ ਸਾਧ ਸੰਗਤ ਜੀ। ਕਹਿੰਦੇ ਕੰਧ ਸਲਾਹ ਦੇ ਦਿੰਦੀ ਹੈ, ਕਦੀ ਦੇਖਿਆ ਕੰਧ ਬੋਲਦੀ? ਇਹ ਪੁਰਾਣੇ ਬਜ਼ੁਰਗਾਂ ਦੇ ਟੀਚੇ ਹੁੰਦੇ ਸੀਗੇ, ਐਦਾਂ ਧਿਆਨ ਕੰਧ 'ਤੇ ਲਾ ਲੈਂਦੇ ਸੀਗੇ, ਸੋਚਦੇ ਸੀ, ਫਿਰ ਕਹਿੰਦੇ ਕੰਧ ਨੇ ਸਲਾਹ ਦੇ ਦਿੱਤੀ। ਕੰਧ ਨਹੀਂ ਸਲਾਹ ਦਿੰਦੀ, ਸਲਾਹ ਦੇਣ ਵਾਲੀ ਅੰਦਰ ਆਤਮਾ ਹੈ, ਜਿਹੜੀ ਤੁਹਾਨੂੰ ਮਿੰਟ ਮਿੰਟ ਦੇ ਵਿੱਚ ਦੱਸ ਰਹੀ ਹੈ ਕਿੱਧਰ ਤੁਸੀਂ ਕਿਹੜਾ ਕਰਦੇ, ਚੰਗਾ ਕਰਦੇ, ਬੁਰਾ ਕਰਦੇ, ਅੰਦਰੋਂ ਦੱਸੀ ਜਾ ਰਹੀ ਹੈ। ਮੰਨੀਏ ਨਾ ਮੰਨੀਏ, ਉਹ ਮਨ ਮੰਨੇ ਨਾ ਮੰਨੇ, ਮਨ ਚੋਲਾ ਨਾਲ ਰਲਣ ਕਰਕੇ ਮਨ ਮੰਨਦਾ ਨਹੀਂ, ਪਰ ਆਤਮਾ ਅੰਦਰੋਂ ਦੇ ਰਹੀ ਹੈ, ਸਾਰਾ ਕੁਝ ਦੱਸ ਰਹੀ ਹੈ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਇੱਥੋਂ ਜਿਹੜਾ ਮੇਨ ਤੱਤਵ ਆ ਉਹਨੂੰ ਫੜਨਾ ਹੈ। ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਕੀ ਦੇਖਦੇ ਹਾਂ? ਨਫਾ ਨੁਕਸਾਨ, ਨਫਾ ਕਿਹਦੇ ਵਿੱਚ, ਨੁਕਸਾਨ ਕਿਹਦੇ ਵਿੱਚ। ਹੁਣ ਤੁਸੀਂ ਇੱਥੋਂ ਨਫਾ ਦੇਖਣਾ ਵੀ ਤੁਹਾਡੇ ਇੱਥੇ ਸੰਸਾਰ 'ਚ ਆਉਣ ਦਾ ਨਫਾ ਕਿਹੜਾ ਹੈ। ਨਫਾ ਇੱਕ ਹੀ ਹੈ ਕਿ ਇੱਕ ਨਾਮ।
ਹੁਣ ਚੌਵੀ ਹਜ਼ਾਰ ਸਵਾਸ ਹੈ, ਇਹ ਆਪਣੇ ਅੰਦਰ ਝਾਤੀ ਮਾਰੋ ਵੀ ਅਸੀਂ ਕਿੰਨੇ ਜਮ੍ਹਾਂ ਕਰਾਉਂਦੇ ਹਾਂ ਮਾਲਕ ਦੇ ਖਜ਼ਾਨੇ 'ਚ। ਚੌਵੀ ਵੀ ਨਹੀਂ ਕਰਾਉਂਦੇ। ਇਸ ਕਰਕੇ ਸਾਧ ਸੰਗਤ ਜੀ, ਇਹ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਨਾਮ ਜਪਣਾ। ਕਿਸ ਤਰ੍ਹਾਂ ਜਪਣਾ? ਹੁਣ ਸਾਰੇ ਜਾਣੇ ਨੇਤਰ ਬੰਦ ਕਰੋ ਤੇ ਮੁਖ ਨੂੰ ਥੋੜ੍ਹਾ ਜਿਹਾ ਉੱਪਰ ਚੱਕ ਕੇ ਤੇ ਸਵਾਸ ਗਰਾਸ ਆਪਾਂ ਸਿਮਰਨ ਕਰਨਾ, ਆਪਣੀ ਆਵਾਜ਼ 'ਚ ਧਿਆਨ ਰੱਖਣਾ ਹੈ। ਤੁਸੀਂ ਪਹਿਲਾਂ ਵੀ ਆਪਾਂ ਦਾਸ ਇੱਥੇ ਕਥਾ ਕਰਕੇ ਗਿਆ ਸੀ, ਉਦੋਂ ਵੀ ਤੁਸੀਂ ਨਾਮ ਨਾਲ ਜਪਿਆ ਸੀ, ਇੱਦਾਂ ਹੀ ਘਰ ਜਾ ਕੇ ਜਪਣਾ ਹੈ। ਕਈ ਹੁਣ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਕੋਈ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਆ। ਸਵਾਸ ਗਰਾਸ ਆਪਾਂ ਸਿਮਰਨ ਕਰਨਾ ਕਿ ਸਾਡਾ ਮਨ ਪੌਣ ਨੂੰ ਛੱਡਦਾ ਆ। ਜਿਹੜਾ ਸਵੇਰ ਨੂੰ ਜਦੋਂ ਆਪਾਂ ਸਰੀਰ 'ਚ ਆਉਂਦੇ, ਸਾਡਾ ਮਨ ਮਿਲਦਾ ਕਿਹਦੇ ਨਾਲ ਆ? ਪੌਣ ਦੇ ਨਾਲ। ਸਾਡਾ ਇੱਧਰ ਗੁਰੂ ਕੌਣ ਹੈ? ਪੌਣ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉੱਧਰ ਸਾਡਾ ਗੁਰੂ ਕੌਣ ਆ? ਜਿੱਥੇ ਅਸੀਂ ਜਾਣਾ ਹੈ, ਜਿਹਨੂੰ ਬਾਬਾ ਰਵਿਦਾਸ ਜੀ ਕਹਿੰਦੇ ਮੇਰਾ ਸ਼ਹਿਰ ਦਾ ਨਾਂ ਹੈ ਬੇਗਮ, ਬੇਗਮਪੁਰਾ ਸ਼ਹਿਰ ਕਾ ਨਾਮ। ਉੱਧਰ ਸਾਡਾ ਗੁਰੂ ਕੌਣ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸ ਕਰਕੇ ਪੌਣ ਨਾਲੋਂ ਆਪਾਂ ਸੰਬੰਧ ਤੋੜਨਾ ਹੈ। ਜਿੰਨਾ ਚਿਰ ਪੌਣ ਹੈ ਉਹਨਾਂ ਚਿਰ ਹੀ ਸਾਡੇ ਅੰਦਰ ਰੁਕਾਵਟ ਬਣੀ ਹੋਈ ਹੈ। ਇਸ ਪੌਣ ਨਾਲ ਜਦੋਂ ਆਪਾਂ ਸਿਮਰਨ ਕਰਾਂਗੇ, ਹੌਲੀ ਹੌਲੀ ਵਿਸਮਾਦ ਦੇ ਵਿੱਚ ਜਾਵਾਂਗੇ, ਜਦੋਂ ਆਪਾਂ ਅੰਦਰ ਬੈਠਾਂਗੇ ਤਾਂ ਮਨ ਸਾਡਾ ਜਾਗਣਾ ਸ਼ੁਰੂ ਹੋਏਗਾ। ਹੁਣ ਤਾਂ ਅਸੀਂ ਆਪਣੇ ਆਪ ਦੇ ਲਾਗੇ ਨਹੀਂ ਆਉਂਦੇ। ਹੁਣ ਕਈ ਜੀਵ ਕਹਿੰਦੇ ਜੀ ਅਸੀਂ ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਾਡੇ ਤਾਂ ਮਨ ਪਤਾ ਨਹੀਂ ਮਨ ਕਿੱਥੇ ਦੌੜਾ ਫਿਰਦਾ। ਹੁਣ ਅੱਜ ਤੱਕ ਪੈਂਤੀ ਸਾਲ, ਚਾਲੀ ਸਾਲ, ਪੰਜਾਹ ਸਾਲ ਦੀ ਉਮਰ ਹੋ ਗਈ ਹੈ ਅਤੇ ਅੰਦਰ ਭਰਿਆ ਕੀ ਆ ਆਪਾਂ? ਸੰਸਾਰ ਦੇ ਵਿਚਾਰ। ਜਦੋਂ ਆਪਾਂ ਸਿਮਰਨ ਕਰਦੇ ਮਨ ਲਾਗੇ ਆਉਣਾ ਸ਼ੁਰੂ ਹੋ ਜਾਂਦਾ, ਆਪਣਾ ਸ਼ੀਸ਼ਾ ਆਪਣਾ ਮੁਖ ਦਿਸਣਾ ਸ਼ੁਰੂ ਹੋ ਜਾਂਦਾ, ਉਹ ਵੀ ਮੇਰਾ ਤਾਂ ਆਹ ਮੁੱਖ ਆ। ਹੁਣ ਅਸੀਂ ਬਾਹਰ ਦੇਖੀ ਜਾਂਦੇ ਦੂਜੇ ਨੂੰ, ਆਪਣੇ ਆਪ ਨੂੰ ਤਾਂ ਦੇਖਦੇ ਨਹੀਂ। ਸੋ ਇਸ ਕਰਕੇ ਸਾਧ ਸੰਗਤ ਜੀ ਸਿਮਰਨ ਕਰਨਾ, ਸਾਰੇ ਜਾਣੇ ਨੇਤਰ ਬੰਦ ਕਰਕੇ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ, ਜਦੋਂ ਅਸੀਂ ਇੱਦਾਂ ਸਿਮਰਨ ਕਰਾਂਗੇ ਨਾ, ਮਨ ਸਾਡਾ ਫਿਰ ਜਾਗਣਾ ਸ਼ੁਰੂ ਹੋਏਗਾ। ਹੁਣ ਮਨ ਸੁੱਤਾ ਹੋਇਆ ਹੈ, ਜਦੋਂ ਜਾਗੇਗਾ ਮਨ ਫਿਰ ਇਹਨੂੰ ਪਤਾ ਲੱਗੇਗਾ ਵੀ ਸੰਸਾਰ ਦੇ ਵਿੱਚ ਮੈਂ ਕਾਹਦੇ ਕੰਮ ਵਾਸਤੇ ਆਇਆ ਹਾਂ। ਤੇ ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਆਏ ਹਾਂ ਇੱਕ ਪਰਮਾਤਮਾ ਨੂੰ ਮਿਲਣ ਵਾਸਤੇ। ਜੇ ਮਿਲਾਪ ਹੋ ਗਿਆ ਤੇ ਸੰਸਾਰ ਦੇ ਵਿੱਚ ਅਸੀਂ ਆ ਕੇ ਜੀਵਨ ਦੀ ਬਾਜੀ ਜਿੱਤ ਗਏ। ਜੇ ਆਪਾਂ ਨਾ ਸਿਮਰਨ ਕੀਤਾ ਤੇ ਇਸ ਸੰਸਾਰ ਦੇ ਵਿੱਚ ਆਪਾਂ ਜੀਵਨ ਦੀ ਬਾਜੀ ਹਾਰ ਕੇ ਚਲੇ ਜਾਣਾ ਹੈ। ਸੋ ਇਸ ਕਰਕੇ ਹੁਣ ਸਰੀਰ ਵੀ ਤੰਦਰੁਸਤ ਹੈ, ਬੁਢਾਪੇ ਦੇ ਵਿੱਚ ਨਾਮ ਨਹੀਂ ਜਪਿਆ ਜਾਂਦਾ ਕਿਉਂਕਿ ਸਰੀਰ ਹੀ ਨਹੀਂ ਖੜ੍ਹਦਾ। ਹੁਣ ਜਿਹੜਾ ਸਰੀਰ ਹੈ ਸਾਡਾ ਤੰਦਰੁਸਤ ਹੈ ਤੇ ਹੁਣ ਅਸੀਂ ਵੱਧ ਤੋਂ ਵੱਧ ਨਾਮ ਜਪਣਾ ਹੈ, ਘਰਾਂ ਦੇ ਵਿੱਚ ਬਹਿ ਕੇ ਨਾਮ ਜਪਣਾ ਹੈ, ਪ੍ਰਸ਼ਾਦਾ ਬਣਾਉਂਦਿਆਂ ਨਾਮ ਜਪਣਾ ਹੈ, ਨਾਮ ਦੇ ਦਾਇਰੇ 'ਚ ਰਹਿਣਾ ਹੈ। ਤੇ ਇਸ ਕਰਕੇ ਆਹ ਜਿਹੜਾ ਸੰਸਾਰ ਹੈ ਇਹ ਆਪਣਾ ਨਹੀਂ ਹੈ। ਇਹ ਸੰਸਾਰ ਜਿੰਨਾ ਵੀ ਆਪਾਂ ਦੇਖਦੇ ਹਾਂ ਇਹ ਸਭ ਕਾਲ ਦੇ ਅੰਡਰ ਕੀਤਾ ਹੋਇਆ ਮਾਲਕ ਨੇ। ਇਸ ਕਰਕੇ ਇੱਥੇ ਕੋਈ ਵੀ ਸੁਖੀ ਨਹੀਂ। ਮਹਾਰਾਜ ਸਮਝਾਉਂਦੇ, ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਘਰਾਂ ਦੇ ਵਿੱਚ ਕਰੋੜ ਦੀ ਕੋਠੀ ਦੇਖ ਲਓ, ਪਿੰਡਾਂ ਵਿੱਚ ਨਿਗਾਹ ਮਾਰੋ, ਕਰੋੜ ਕਰੋੜ ਦੀਆਂ ਕੋਠੀਆਂ, ਰੋਗ ਪਤਾ ਨਹੀਂ ਕਿਹੜੇ ਕਿਹੜੇ ਲੱਗੇ ਹੋ ਆ, ਟੈਨਸ਼ਨ, ਅਰਬਾਂ ਰੁਪਈਆ, ਤਾਂ ਵੀ ਬੰਦਾ ਚੈਨ ਦੇ ਵਿੱਚ ਨਹੀਂ, ਕਿਉਂਕਿ ਜਿੰਨਾ ਚਿਰ ਅੰਦਰੋਂ ਸੁੱਖ ਨਹੀਂ ਮਿਲਦਾ, ਅੰਦਰੋਂ ਮਨ ਨੂੰ ਸੁੱਖ ਨਹੀਂ ਮਿਲਦਾ, ਮਨ ਜਿੰਨਾ ਚਿਰ ਇਹਨਾਂ ਪੰਜਾਂ ਦਾ ਨੁਮਾਇੰਦਿਆਂ ਦਾ ਖਹਿੜਾ ਨਹੀਂ ਛੱਡਦਾ, ਓਨਾ ਚਿਰ ਸਾਧ ਸੰਗਤ ਜੀ ਸਾਡਾ ਜਿਹੜਾ ਇਹ ਸੰਸਾਰ 'ਤੇ ਆਉਣ ਦਾ ਗੇੜ ਹੈ ਇਹ ਖਤਮ ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਨਾਮ ਜਪਣਾ ਹੈ। ਤੇ ਨਾਮ ਜਪਣ ਦੇ ਵੇਲਿਆਂ ਪਹਿਲਾ ਪਰਹੇਜ਼ ਇਹ ਆ ਵੀ ਕਿਸੇ ਨੂੰ ਕੋਈ ਮਾੜਾ ਬਚਨ ਨਹੀਂ ਬੋਲਣਾ। ਇਹ ਨਾ ਹੋਵੇ ਇੱਕ ਮੁੱਖ ਤੋਂ ਅਸੀਂ ਨਾਮ ਜਪੀ ਚੱਲੀਏ, ਦੂਜੇ ਪਾਸੇ ਅਸੀਂ ਕਿਸੇ ਨੂੰ ਮਾੜਾ ਬਚਨ ਬੋਲ ਦਈਏ। ਤੀਜੀ ਗੱਲ ਆ ਵੀ ਜਦੋਂ ਅਸੀਂ ਨਾਮ ਜਪਦੇ ਹਾਂ ਬਹੁਤ ਸਾਰੀਆਂ ਰੂਹਾਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਆਪਾਂ ਸੰਗਤ ਦੇ ਵਿੱਚ ਬੈਠੇ ਹਾਂ, ਹੁਣ ਆਪਾਂ ਇੱਕ ਦੂਜੇ ਨੂੰ ਦੇਖਦੇ ਹਾਂ, ਜਦੋਂ ਸੰਗਤ ਦੇ ਵਿੱਚ ਆਪਾਂ ਦੇਖਦੇ ਤਾਂ ਕਈ ਰੂਹਾਂ ਆ ਜਾਂਦੀਆਂ ਜਿੱਥੇ ਰੱਬ ਦੀ ਗੱਲ ਚੱਲਦੀ ਹੋਵੇ। ਇਸ ਕਰਕੇ ਜਦੋਂ ਨਾਮ ਜਪਦੇ ਹਾਂ ਤੇ ਰੱਬ ਦੇ ਸ਼ਰੀਕ ਨਹੀਂ ਬਣਨਾ, ਹੁਕਮ 'ਚ ਰਹਿਣਾ ਹੈ। ਕਿਉਂਕਿ ਕਈ ਵੇਲੇ ਆਪਾਂ ਥੋੜ੍ਹਾ ਜਿਹਾ ਨਾਮ ਜਪਦੇ ਹਾਂ, ਸਾਡੇ ਅੰਦਰ ਭਾਵਨਾ ਆ ਜਾਂਦੀਆਂ, ਅਸੀਂ ਰੱਬ ਦੇ ਸ਼ਰੀਕ ਬਣ ਜਾਂਦੇ ਹਾਂ, ਬਚਨ ਕਰਨ ਲੱਗ ਪੈਂਦੇ ਹਾਂ। ਮਹਾਰਾਜ ਸਮਝਾਉਂਦੇ ਨੇ, ਸੋ ਸਿੱਖ ਸਖਾ ਹੈ ਬੰਧਤ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਚੱਲੇ ਭਾਈ, ਵਿਛੜ ਚੋਟਾਂ ਖਾਵੇ।
ਇਸ ਕਰਕੇ ਨਾਮ ਜਪ ਕੇ ਆਪਣੀ ਅਰਦਾਸ ਆਪ ਕਰਨੀ ਹੈ। ਇਹ ਨਹੀਂ ਹੈਗਾ ਵੀ ਹੁਣ ਔ- ਔਗਣ ਮੈਂ ਕਰਾਂ ਤੇ ਅਰਦਾਸ ਤੁਸੀਂ ਕਰ ਦਿਓ, ਮਾਲਕ ਕੱਟ ਦਊਗਾ। ਨਾ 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 ਨਾ, ਇੱਦਾਂ ਨਹੀਂ ਕੱਟ ਹੋਣੇ। ਆਪਣੀ ਅਰਦਾਸ ਆਪ ਕਰਨੀ ਹੈ ਗੁਰੂ ਸਾਹਿਬ ਦੇ ਅੱਗੇ ਕਿ ਮਹਾਰਾਜ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੈ। ਇਸ ਕਰਕੇ ਮਨ ਜਿਹੜਾ ਹੈ ਇਹਦਾ ਰੋਲ ਅਲੱਗ ਹੈ, ਤਨ ਦਾ ਰੋਲ ਅਲੱਗ ਹੈ। ਮਨ ਦਾ ਪਿੱਛਾ ਕਰਨਾ ਹੈ, ਮਨ ਨੂੰ ਦੇਖਣਾ ਹੈ, ਮਨ ਨੇ ਧਰਮ ਦੇ ਰਸਤੇ ਤੁਰਨਾ ਹੈ, ਮਨ ਨੇ ਅਗਲੇ ਕਾਰ ਵਿੱਚ ਜਾਣਾ ਹੈ ਤੇ ਮਨ ਨੇ ਚੋਰ ਚੋਰਾਂ ਨਾਲ ਰਲ ਗਿਆ ਚੋਰ ਬਣ ਜਾਣਾ ਹੈ। ਇਸ ਕਰਕੇ ਆਪਾਂ ਸਭ ਤੋਂ ਸਭ ਜ਼ਿਆਦਾ ਅਭਿਆਸ ਕਰਨਾ ਹੈ ਤੇ ਅਭਿਆਸ ਕਰਕੇ ਮਾਂ-ਬਾਪ ਦੀ ਸੇਵਾ ਜ਼ਰੂਰ ਕਰਨੀ ਹੈ। ਇੱਕ ਬੇਨਤੀ ਮੈਂ ਹੋਰ ਕਰ ਦੇਵਾਂ ਕਿ ਅੱਜ ਕੱਲ੍ਹ ਬਹੁਤ ਸਾਰੀ ਜਗ੍ਹਾ 'ਤੇ ਦੇਖਣ ਨੂੰ ਮਿਲਦਾ ਕਿ ਕਈ ਜੀਵ ਮਾਂ-ਬਾਪ ਦੀ ਸੇਵਾ ਨਹੀਂ ਕਰਦੇ। ਹੁਣ ਪੇ ਸਾਰੀ ਜ਼ਿੰਦਗੀ ਕੁੱਲੀ ਬਣ ਕੇ ਧਨ ਦੌਲਤ ਇਕੱਠਾ ਕਰਦਾ ਰਿਹਾ ਤੇ ਮਾਂ ਦਾ ਤਾਂ ਦੇਣਾ ਕੋਈ ਦੇ ਹੀ ਨਹੀਂ ਸਕਦਾ ਸੰਸਾਰ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਮਾਤਾ ਗੁਜਰ ਕੌਰ ਦੇ ਪੈਰੀਂ ਹੱਥ ਲਾਉਂਦੇ ਸੀ ਤੇ ਮਾਤਾ ਗੁਜਰ ਕੌਰ ਜੀ ਕਹਿੰਦੇ, ਪੁੱਤ ਪੈਰੀਂ ਹੱਥ ਨਾ ਲਾ, ਤੇਰੇ ਵਿੱਚੋਂ ਮੈਨੂੰ ਨਿਰੰਕਾਰ ਦੀ ਝਲਕ ਪੈਂਦੀ। ਉਹ ਫਿਰ ਲਾ ਦਿੰਦੇ ਸੀ। ਕਹਿੰਦੇ ਮਾਂ ਇਹ ਤੇਰੀਆਂ ਲੋੜੀਆਂ, ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ। ਮਾਂ ਪਿਤਾ ਦੇਣ ਕੋਈ ਦੇ ਨਹੀਂ ਸਕਦਾ, ਕੋਈ ਜਿੰਨੇ ਵੀ ਰਹਿਬਰ ਹੋਏ ਆ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ, ਕਿਉਂਕਿ ਮਾਂ ਨੇ ਇੱਕ ਦਿਨ ਤੁਸੀਂ ਸਾਧ ਸੰਗਤ ਜੀ ਘਰ ਜੇ ਪ੍ਰਾਹੁਣਾ ਆ ਜਾਵੇ ਕੋਈ ਰੱਖਦਾ ਨਹੀਂ, ਕਹਿੰਦਾ ਕਿਹੜੀ ਘੜੀ ਚੱਲ ਜਾਵੇ, ਪਰ ਮਾਂ ਨੇ ਨੌ ਮਹੀਨੇ ਪੇਟ 'ਚ ਰੱਖਿਆ ਹੁੰਦਾ, ਆਪ ਗਿੱਲੇ ਥਾਂ ਪੈਂਦੀ ਹੈ, ਬੱਚੇ ਨੂੰ ਸੁੱਕੇ ਥਾਂ ਪਾਉਂਦੀ ਹੈ। ਤੇ ਪਿਤਾ ਜਿਹੜਾ ਹੈ ਉਹ ਸਾਰੀ ਜ਼ਿੰਦਗੀ ਕੁੱਲੀ ਬਣ ਕੇ ਆਪਣੇ ਪੁੱਤ ਲਈ, ਧੀਆਂ ਲਈ ਧਨ ਦੌਲਤ ਇਕੱਠਾ ਕਰਦਾ ਹੈ। ਜੇ ਅਸੀਂ ਉਹਨੂੰ ਠੋਕਰ ਮਾਰਤੀ ਰੱਬ ਨਹੀਂ ਮਿਲਣਾ। ਪਹਿਲਾਂ ਧਰਮ ਸਾਡੇ ਘਰ ਤੋਂ ਸ਼ੁਰੂ ਹੋਣਾ ਹੈ। ਇਹ ਨਹੀਂ ਵੀ ਅਸੀਂ ਗੁਰੂ ਘਰ ਆਏ, ਸਾਰੇ ਕਿਰਿਆ ਕਰਮ ਚੰਗੇ ਕੀਤੇ, ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਨਹੀਂ। ਇਸ ਕਰਕੇ ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਕਰਨੀ ਹੈ, ਘਰ ਦੇ ਵਿੱਚ ਸੰਸਾਰ ਦੇ ਵਿੱਚ ਇਸ ਤਰੀਕੇ ਨਾਲ ਵਿਚਰਨਾ, ਕਿਸੇ ਨੇ ਕੋਈ ਮਾੜਾ ਚੰਗਾ ਚੋਟ ਨਹੀਂ ਮਾਰਨੀ ਸ਼ਬਦ ਦੀ, ਕਿਉਂਕਿ ਇੱਕ ਜੰਗ ਹੁੰਦੀ ਹੈ ਹਥਿਆਰ ਦੀ, ਇੱਕ ਜੰਗ ਹੈ ਸ਼ਬਦ ਦੀ। ਜਿਹੜਾ ਹਥਿਆਰ ਦਾ ਫੱਟ ਹੈ ਉਹ ਮਿਟ ਜਾਂਦਾ ਹੈ, ਪਰ ਕੋਈ ਸ਼ਬਦ ਬੋਲਿਆ ਉਹ ਬੰਦੇ ਨੂੰ ਲੈ ਬਹਿੰਦਾ ਹੈ। ਇਸ ਕਰਕੇ ਮਹਾਰਾਜ ਸਾਨੂੰ gurbani ਦੇ ਵਿੱਚ ਸਮਝਾਉਂਦੇ, ਕਹਿੰਦੇ ਮੂੰਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਇੱਦਾਂ ਦਾ ਬਚਨ ਬੋਲਣਾ, ਕੋਈ ਤੁਹਾਨੂੰ ਮਾੜਾ ਬਚਨ ਵੀ ਬੋਲਦਾ, ਤੁਸੀਂ ਅੱਗੇ ਇੱਦਾਂ ਦਾ ਬਚਨ ਬੋਲਣਾ ਵੀ ਉਹਦੀ ਹਉਮੈ ਟੁੱਟ ਕੇ ਪਿਆਰ ਦੀ ਅਵਸਥਾ 'ਚ ਆ ਜਾਏ। ਸੋ ਸਾਧ ਸੰਗਤ ਜੀ ਇਹ ਜ਼ਰੂਰੀ ਹਦਾਇਤਾਂ ਨੇ। ਸੋ ਇਸ ਕਰਕੇ ਆਪ ਜੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਏਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ, ਸਤ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।